ਸਲੋਕ। ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ, ਨਾਨਕ ਮਨੋ ਨ ਵਿਸਰੈ ਗੁਣ ਨਿਧ ਗੋਬਿੰਦ ਰਾਏ।
ਸਾਧ ਸੇਵ ਸੁਖ ਪਾਏ। ਸਾਧ ਦੀ ਸੇਵਾ ਨਹੀਂ ਕੀਤੀ, ਐਸੀ ਸੇਵਾ ਕੀਤੀ ਹੈ ਜੈਸੀ ਸੇਵਾ ਸਾਧ ਕਰਦੇ ਹੁੰਦੇ ਨੇ। ਸਾਧ ਐਸੀ ਹੀ ਸੇਵਾ ਕਰਦੇ ਨੇ। ਕੈਸੀ ਸੇਵਾ ਕਰਦੇ ਨੇ ਸਾਧ? ਜਿਹਦੇ ਨਾਲ ਜਨਮ ਮਰਨ ਦੇ ਬੰਧਨ ਟੁੱਟ ਜਾਣ ਔਰ ਸੁਖ ਪ੍ਰਾਪਤ ਹੋਵੇ। ਸਾਧ ਕੈਸੀ ਸੇਵਾ ਕਰਦੇ ਨੇ? ਜਿਹਦੇ ਨਾਲ ਜਨਮ ਮਰਨ ਦੇ ਬੰਧਨ ਟੁੱਟ ਜਾਣ।
ਟੁੱਟੇ ਬੰਧਨ ਜਨਮ ਮਰਨ।
ਸਾਧ ਸੇਵਾ ਕੈਸੀ ਕਰਦੇ ਨੇ? ਸ਼ਬਦ ਵਿਚਾਰ ਕਰਦੇ ਨੇ। ਸ਼ਬਦ ਵਿਚਾਰ 'ਚ ਆਪਣਾ ਵੀ ਜਨਮ ਮਰਨ ਦਾ ਬੰਧਨ ਟੁੱਟਦਾ ਹੈ, ਦੂਏ ਦਾ ਵੀ ਟੁੱਟਦਾ। ਇੱਥੇ ਹੁਣ ਸ਼ਬਦ ਵਿਚਾਰੇ ਹੋ ਰਹੀ ਹੈ ਨਾ। ਸ਼ਬਦ ਵਿਚਾਰ 'ਚ ਸੁਣਨ ਵਾਲੇ ਦਾ ਵੀ ਬੰਧਨ ਟੁੱਟਦਾ, ਬੋਲਣ ਵਾਲੇ ਦਾ ਵੀ ਬੰਧਨ ਟੁੱਟਦਾ। ਸਮਝਿਆ ਜੀ?
ਟੁੱਟੇ ਬੰਧਨ ਜਨਮ ਮਰਨ।
ਕੋਈ ਆਖੇ ਕੋ ਸੁਣੇ, ਕੋਈ ਬੋਲੇ ਕੋਈ ਸੁਣੇ, ਇਹਦੇ 'ਚ ਕੋਈ ਫਰਕ ਨਹੀਂ। ਸੁਣਨ ਵਾਲੇ ਨੂੰ ਵੀ ਓਨਾ ਹੀ ਅਸਰ ਹੈ, ਬੋਲਣ ਵਾਲੇ ਨੂੰ ਵੀ ਓਨਾ ਹੀ ਅਸਰ। ਇਹ 'ਚ ਕੀ? ਪਰ ਹਾਂ, ਸੁਣਨ ਵਾਲਾ ਧਿਆਨ ਨਾਲ ਸੁਣੇ, ਉਹਨੂੰ ਸਮਝੇ, ਉਹਦੇ ਨਾਲ ਜੁੜ ਕੇ ਰਹੇ, ਫਿਰ ਅੱਗੇ ਮੰਨਣ ਵਾਲੀ ਗੱਲ ਹੈ। ਮੰਨੂਗਾ ਤਾਂ ਮਨ 'ਚ ਤਬਦੀਲੀ ਆਊਗੀ। ਇਹ ਕੋਈ ਗੱਲ ਨਹੀਂ ਵੀ ਕਹਿਣ ਵਾਲਾ ਜਿਹੜਾ ਹੈਗਾ ਉਹਨੂੰ ਜ਼ਿਆਦਾ ਅਸਰ ਹੁੰਦਾ, ਸੁਣਨ ਵਾਲੇ ਨੂੰ ਅਸਰ ਘੱਟ ਹੁੰਦਾ। ਸੁਣਨ ਵਾਲੇ ਤੇ ਅਸਰ ਓਨਾ ਹੀ ਹੁੰਦਾ, ਕੋਈ ਫਰਕ ਨਹੀਂ। ਜਿਨ ਜਾਣਿਆ ਸੋ ਤਿਸੀ ਜਾਣਿਆ। ਇੱਕ ਗੱਲ ਇੱਕ ਆਦਮੀ ਜਾਣਦਾ, ਉਹਨੇ ਦੂਜੇ ਨੂੰ ਦੱਸਤੀ, ਦੂਜੇ ਨੇ ਜਾਣ ਲਈ, ਦੋ ਇੱਕੋ ਜਿਹੇ ਹੋ ਗਏ, ਇੱਕੋ ਜਿਹੇ ਹੋ ਗਏ ਨਾ। ਇੱਕ ਨੁਸਖਾ ਉਹ ਜਾਣਦਾ ਸੀ, ਉਹਨੇ ਦੂਏ ਨੂੰ ਦੱਸਤਾ, ਦੋਵਾਂ ਨੂੰ ਨੁਸਖੇ ਦਾ ਪਤਾ ਲੱਗ ਗਿਆ। ਗੁਰ ਹੈ, ਗੁਰ ਦਾ ਦੋਵਾਂ ਨੂੰ ਪਤਾ ਲੱਗ ਗਿਆ। ਸਾਧ ਸੇਵਾ ਹੈ, ਸਾਧ ਐਸੀ ਹੀ ਸੇਵਾ ਕਰਦੇ ਨੇ। ਸਾਧ ਦੀ ਸੇਵਾ ਨਹੀਂ ਹੈ ਇੱਥੇ। ਸਾਧ ਦੀ ਸੇਵਾ ਨਹੀਂ ਹੈ, ਐਸੀ ਸੇਵਾ ਹੈ ਜਿਹਦੇ ਨਾਲ ਮਨ ਸਧ ਜਾਂਦਾ, ਮਨ ਸਾਧਿਆ ਜਾਂਦਾ, ਮਨ ਸਾਧੇ ਸਿੱਧ ਹੋ, ਮਨ ਸਾਧਿਆ ਜਾਂਦਾ। ਮਨ ਦੇ ਲੈਵਲ ਦੀ ਸੇਵਾ ਹੈ। ਸੰਸਾਰ ਨੇ ਤਨ ਦੇ ਲੈਵਲ ਦੀ ਸੇਵਾ ਨੂੰ ਸੇਵਾ ਮੰਨ ਲਿਆ।
ਤਨ ਦੇ ਲੈਵਲ ਦੀ ਸੇਵਾ ਪਰਮੇਸ਼ਰ ਕਰਦਾ, ਆਦਮੀ ਨਹੀਂ ਕਰਦਾ। ਕਰਾਉਂਦਾ ਚਾਹੇ ਆਦਮੀ ਤੋਂ ਹੀ ਹੈ। ਤਨ ਦੇ ਲੈਵਲ ਦੀ ਸੇਵਾ ਪਰਮੇਸ਼ਰ ਕਰਦਾ, ਆਦਮੀ ਨਹੀਂ ਕਰ ਸਕਦਾ। ਕਰਾਉਂਦਾ ਚਾਹੇ ਉਹ ਤੋਂ। ਧੁੱਪ ਦਾ ਨਿਕਲਣਾ, ਹਵਾ ਦਾ ਹੋਣਾ ਨਾ ਹੋਣਾ, ਆਕਸੀਜਨ ਦਾ ਘੱਟ ਵੱਧ ਜਾਣਾ, ਮੀਂਹ ਦਾ ਪੈਣਾ ਨਾ ਪੈਣਾ, ਇਹ ਆਦਮੀ ਦੇ ਵੱਸ ਦੀ ਗੱਲ ਤਾਂ ਹੈ ਨਹੀਂ। ਧਰਤੀ ਦਾ ਹੋਣਾ ਨਾ ਹੋਣਾ, ਬੀਜ ਕਿਵੇਂ ਪੈਦਾ ਹੋਏ ਨੇ, ਬਿਰਛ ਕਿਵੇਂ ਪੈਦਾ ਹੋਏ ਨੇ, ਜੂਨੀਆਂ ਕਿਵੇਂ ਪੈਦਾ ਹੋਈਆਂ ਨੇ, ਇਹ ਤਾਂ ਆਦਮੀ ਨੇ ਨਹੀਂ ਕੀਤੀ, ਨਾ ਇਹ ਕਰ ਸਕਦਾ। ਇਸ ਕਰਕੇ ਤਨ ਦੇ ਲੈਵਲ ਦੀ ਸੇਵਾ ਪਰਮੇਸ਼ਰ ਕੋਲ। ਆਦਮੀ ਤਨ ਦੇ ਲੈਵਲ ਦੀ ਸੇਵਾ ਨੂੰ ਜ਼ਿਆਦਾ ਭਜਦਾ ਤੇ ਦੀਂਦਾ ਮੂਹਰੇ। ਤਨ ਦੇ ਲੈਵਲ ਦੀ ਸੇਵਾ ਨੂੰ ਜਿਹੜਾ ਸੇਵਾ ਮੰਨਿਆ ਹੋਇਆ, ਗੁਰਬਾਣੀ ਨਹੀਂ ਮੰਨਦੀ ਇਹਨੂੰ। ਤਨ ਦੇ ਲੈਵਲ ਦੀ ਨਾ ਸੇਵਾ ਕਰਨ ਆਇਆ, ਨਾ ਇਹ ਕਰ ਸਕਦਾ। ਇਹੀ ਸਾਡਾ ਫਰਕ। ਅਸੀਂ ਲੰਗਰ ਚਲਾਤੇ ਤਨ ਦੀ ਸੇਵਾ ਦੇ, ਲੰਗਰ ਸੀਗਾ ਸ਼ਬਦ ਦਾ, ਇਹ ਵੀ ਗਲਤੀ ਕੀਤੀ ਹੈ। ਲੰਗਰ ਤਾਂ ਸੀਗਾ ਸ਼ਬਦ ਦਾ, ਉਪਦੇਸ਼ ਦਾ, ਚਲਾਤਾ ਰੋਟੀਆਂ ਦਾ, ਖੀਰ ਦਾ। ਤਨ ਦੇ ਲੈਵਲ ਦੀ ਸੇਵਾ ਤੇ ਆ ਗਏ ਮਨ ਦੇ ਲੈਵਲ ਦੀ ਸੇਵਾ ਤੋਂ। ਸਿੱਖੀ ਕਿੱਥੇ ਰਹਿ ਗਈ? ਸਿੱਖੀ ਖਤਮ ਹੋ ਗਈ। ਜਦ ਉਹਨੂੰ ਲੰਗਰ, ਜਿਹਨੂੰ ਗੁਰੂ ਨੇ ਲੰਗਰ ਕਿਹਾ ਸੀ, ਉਹ ਲੰਗਰ ਛੱਡ ਕੇ ਮਨਮੁਖ ਵਾਲਾ ਲੰਗਰ ਅਸੀਂ ਮੰਨ ਲਿਆ। ਰਸੋਈ ਨੂੰ ਲੰਗਰ ਕਹਿ ਦਿੱਤਾ, ਮਨਮੁਖਾਂ ਅਸੀਂ। ਗੁਰੂ ਦੀ ਕੋਈ ਗੱਲ ਵੀ ਨਹੀਂ ਅਸੀਂ ਮੰਨੀ, ਰਹਿਣ ਦਿੱਤੀ, ਸਭ ਅਸੀਂ ਆਪਣੀਆਂ ਕਰ ਲਈਆਂ। ਆਦਮੀ ਇਕੱਠੇ ਹੋ ਗਏ, ਸਤਸੰਗਤ ਹੋ ਗਈ। ਉਹ ਸਤਸੰਗਤ ਕਿਵੇਂ ਹੋ ਗਈ? ਸੱਚ ਨਾਲ ਜੁੜ ਕੇ ਸਤਸੰਗਤ ਹੁੰਦੀ ਹੈ। ਸੱਚ ਦੇ ਨਾਲ ਸਰੀਰ ਨਹੀਂ ਸੰਗਤ ਕਰ ਸਕਦਾ, ਸੱਚ ਦੇ ਨਾਲ ਮਨ ਦੀ ਸੰਗਤ ਹੁੰਦੀ ਹੈ। ਮਨ ਝੂਠਾ ਹੈ ਨਾ, ਮਨ ਝੂਠਾ ਹੈ ਜਮ ਜੋ ਹੋਇਆ। ਮਨ ਦੀ ਸੰਗਤ ਝੂਠ ਕੂੜਿਆਰ ਦੀ ਸੱਚ ਨਾਲ ਕਰਾਉਣੀ ਹੈ। ਗੱਲ ਇਹ ਸੀ ਸਤਸੰਗਤ ਦੀ। ਕਰ ਲਈ ਭੀੜ, ਇਕੱਠੇ ਹੋ ਕੇ ਬਹਿ ਗਏ, ਕੋਈ ਕਥਾਵਾਚਕ ਆ ਗਿਆ, ਕੋਈ ਕੀਰਤਨ ਵਾਲੇ ਆ ਗਏ, ਦੋ ਚਾਰ ਸ਼ਬਦ ਪੜ੍ਹੇ, ਰੂਹਾਨੀ ਕੀਰਤਨ ਦਾ ਨਾਮ ਦੇ ਕੇ ਘਰ ਨੂੰ ਚਲੇ ਗਏ ਆਪਣੇ। ਇਹ ਸਤਸੰਗਤ ਹੋ ਗਈ। ਨਾ ਸੱਚ ਨਾਲ ਉਹ ਜੁੜੇ ਬੋਲਣ ਵਾਲੇ, ਨਾ ਸੱਚ ਨਾਲ ਇਹ ਜੁੜੇ ਜਿਹੜੇ ਸੁਣਨ ਵਾਲੇ। ਨਾ ਉਹ ਸੱਚ ਪ੍ਰਗਟ ਕੀਤਾ ਗੁਰਬਾਣੀ ਚੋਂ, ਸੱਚ ਪ੍ਰਗਟ ਵੀ ਨਹੀਂ ਕੀਤਾ। ਸ਼ਬਦ ਵਿਚਾਰ ਬਿਨਾਂ ਸੱਚ ਉਹਦਾ ਪ੍ਰਗਟ ਹੀ ਨਹੀਂ ਹੁੰਦਾ। ਗੁਰਬਾਣੀ ਦਾ ਸੱਚ ਵਿਚਾਰ ਪ੍ਰਗਟ ਹੁੰਦਾ ਹੈ ਜਦ ਇਹਦੀ ਸ਼ਬਦ ਵਿਚਾਰ ਕਰਦੇ ਹਾਂ। ਗੰਨੇ ਨੂੰ ਜਿੰਨਾ ਚਿਰ ਚੱਬੀਏ ਨਾ, ਉਹ ਚੋਂ ਰਸ ਨਿਕਲਦਾ। ਰਸ ਕਦ ਨਿਕਲੂਗਾ? ਜਦ ਦੋਹਾਂ ਬੇਲਣਿਆਂ ਦੇ ਵਿੱਚ ਗੰਨੇ ਨੂੰ ਪ੍ਰੈਸ ਕਰਾਂਗੇ। ਬਾਣੀ ਸ਼ਬਦ ਵਿਚਾਰ ਤੇ ਪੂਰੀ ਤਾਕਤ ਤੋਂ ਬਿਨਾਂ, ਜਿੰਨੀ ਸਾਡੇ ਕੋਲ ਬੁੱਧ ਬਲ ਹੈ ਉਹਦੀ ਤਾਕਤ ਤੋਂ ਬਿਨਾਂ ਇਹ ਚੋਂ ਕੁਝ ਵੀ ਨਹੀਂ ਨਿਕਲਦਾ ਬਾਣੀ। ਫਿਰ ਵੀ ਸਾਡੇ ਕੋਲ ਇੰਨੀ ਤਾਕਤ ਨਹੀਂ ਹੈ ਬੁੱਧ ਬਲ ਦੀ ਕਿ ਇਹਨੂੰ ਅਸੀਂ ਵਿਚਾਰ ਲਈਏ। ਫਿਰ ਵੀ ਉੱਥੇ ਕਿਰਪਾ ਦੀ ਲੋੜ ਹੈ, ਹੋਰ ਤਾਕਤ ਦੀ ਲੋੜ ਹੈ।
ਆਪਣੀ ਬੁੱਧ ਤੋਂ ਵੱਧ ਸਾਨੂੰ ਤਾਂ ਮਿਲੂਗਾ ਜੇ ਕਿਰਪਾ ਹੋਊਗੀ, ਵਰਨਾ ਓਨੀ ਅਸੀਂ ਚੀਜ਼ ਹੈ ਜੋ ਕੱਢ ਸਕਦੇ ਜਿੰਨੀ ਸਾਡੇ ਕੋਲ ਆਲਰੇਡੀ ਬੁੱਧ ਹੈ, ਇਹ ਤੋਂ ਵੱਧ ਨਹੀਂ ਕੱਢ ਸਕਦੇ। ਜੇ ਬੱਚਾ 1 ਕਿਲੋ ਵਜਨ ਚੱਕ ਸਕਦਾ, 1 ਕਿਲੋ ਹੀ ਚੱਕ ਸਕਦਾ। ਕਿਲੋ ਤੋਂ ਵੱਧ ਕੱਢ ਚੱਕੂਗਾ ਜਦ ਉਹਦੇ ਸਰੀਰ 'ਚ ਬਲ ਹੋਰ ਆ ਜਾਊਗਾ। ਬਲ ਕਿੱਥੋਂ ਆਊ? ਕੁਝ ਖਾਣ ਤੋਂ, ਕੁਝ ਹਜ਼ਮ ਕਰਨ ਤੋਂ। ਜੇ ਕੁਝ ਗੁਰਬਾਣੀ ਦੀ ਸਾਡੇ ਸਮਝ ਆਊ ਨਵੀਂ ਗੱਲ, ਉਹਨੂੰ ਮੰਨੇ ਤੇ ਬਾਅਦ ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ। ਜਿਵੇਂ ਬੱਚਾ ਰੋਜ਼ ਕੁਝ ਖਾਂਦਾ, ਰੋਜ਼ ਤਕੜਾ ਹੁੰਦਾ, ਇਵੇਂ ਰੋਜ਼ ਅਸੀਂ ਕੁਝ ਗੁਰਬਾਣੀ ਚੋਂ ਸਮਝਾਂਗੇ, ਰੋਜ਼ ਉਹਨੂੰ ਮੰਨਾਂਗੇ, ਰੋਜ਼ ਉਹਨੂੰ ਮਨ ਨੂੰ ਬਦਲਾਂਗੇ, ਤਾਂ ਉਹ ਸ਼ਕਤੀ ਬੁੱਧ ਬਲ ਹੋਊ ਪੈਦਾ। ਰੋਜ਼ ਦੇ ਥੋੜਾ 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 ਹੋਣ ਨਾਲ ਬਲ ਵੱਧਦਾ ਚਲੇ ਜਾਂਦਾ।
ਚੱਬਣ ਚੱਲਣ ਰਤਨ
ਚੱਬਣ ਚੱਲਣ ਰਤਨ ਸੇ ਦਾ ਮਤਲਬ ਇਹ ਚੱਬਣੀ ਹੈ ਬਾਣੀ ਹੈ, ਬਹੁਤ ਸਖਤ ਹੈ। ਰੋਟੀ ਕਾਠ ਕੀ ਹੈ? ਇਹ ਕਾਠ ਦੀ ਰੋਟੀ ਉਦਾਂ ਨਹੀਂ ਖਾ ਹੁੰਦੀ ਹੈ। ਇਹ ਕੜਾਹ ਪ੍ਰਸ਼ਾਦ ਨੂੰ ਵੀ ਮੂੰਹ 'ਚ ਪਾਇਆ ਤੇ ਦੰਦਾਂ ਦੀ ਲੋੜ ਹੀ ਨਹੀਂ ਹੈ। ਕਾਠ ਦੀ ਰੋਟੀ ਤਾਂ ਕਿਹਾ ਸੀ ਬੜੇ ਤਕੜੇ ਜਵਾੜੇ ਚਾਹੀਦੇ ਨੇ ਇਹਨੂੰ, ਬੜੀ ਤੱਕ ਪੂਰਾ ਜ਼ੋਰ ਲਾ ਕੇ ਇਹਨੇ ਚੱਬ ਹੋਣੀ ਹੈ। ਫਿਰ ਮਨ ਨੂੰ ਨਹੀਂ ਸਵਾਦ ਲੱਗਦਾ। ਇਹ ਸੱਚ, ਮਨ ਨੂੰ ਤਾਂ ਬਾਣੀ ਵੀ ਨਹੀਂ ਸਵਾਦ ਲੱਗਦੀ, ਉਹ ਕਾਠ ਦੀ ਰੋਟੀ ਮੂੰਹ 'ਚ ਪਾ ਕੇ ਸਵਾਦ ਲੱਗਦੀ ਹੈ। ਜਿਉਂ-ਜਿਉਂ ਚੱਬੀ ਜਾਊਗਾ, ਜਿਉਂ-ਜਿਉਂ ਚੱਬੀ ਜਾਊਗਾ, ਟੇਸਟ ਬਣਦਾ ਚਲੇ ਜਾਊਗਾ। ਰੋਟੀ ਹੁੰਦੀ ਹੈ ਰੁੱਖੀ, ਤੁਸੀਂ ਉਹਨੂੰ ਚੱਬੀ ਜਾਓ, ਚੱਬੀ ਜਾਓ, ਚੱਬੀ ਜਾਓ, ਮੂੰਹ 'ਚ ਰੱਖੋ ਔਰ ਮਿੱਠੀ ਹੋ ਜੂਗੀ ਉਹ। ਜਿੰਨਾ ਚਿਰ ਜ਼ਿਆਦਾ ਤੁਸੀਂ ਮੂੰਹ 'ਚ ਰੱਖੋਗੇ ਉਨਾ ਹੀ ਉਹ 'ਚ ਮਿਠਾਸ ਪੈਦਾ ਹੋ ਜੂ। ਗੁਰਬਾਣੀ ਓਨੀ ਮਿੱਠੀ ਹੁੰਦੀ ਚਲੀ ਜਾਊ ਜਿੰਨਾ ਤੁਸੀਂ ਵਿਚਾਰ ਕਰੀ ਜਾਓਗੇ। ਪਹਿਲਾਂ ਮਿੱਠੀ ਨਹੀਂ ਹੁੰਦੀ, ਇੰਨੀ ਲੱਗਦੀ। ਜਿੰਨਾ ਵਿਚਾਰ ਬਾਰ-ਬਾਰ ਕਰੋਗੇ ਉਨੀ ਮਿੱਠੀ ਲੱਗਦੀ ਚਲੀ ਜਾਊਗੀ, ਉਨੀ ਮਿੱਠੀ ਲੱਗਦੀ ਚਲੀ ਜਾਊਗੀ। ਜਿੰਨਾ ਮਨ ਸਚਿਆਰਾ ਹੁੰਦਾ ਚਲੇ ਜਾਊ ਉਨੀ ਬਾਣੀ ਮਿੱਠੀ ਲੱਗਦੀ ਚਲੀ ਜਾਊ। ਜੇ ਮਿੱਠੀ ਲੱਗਦੀ ਹੋਵੇ ਤਾਂ ਅਸੀਂ ਮੰਨੀਏ ਨਾ। ਜਿਹੜੇ ਮਿੱਠੀ ਲੱਗਦੀ ਹੈ ਜਿਨ੍ਹਾਂ ਨੂੰ, ਉਹ ਬਾਣੀ ਨੂੰ ਮੰਨਦੇ ਨੇ। ਜਿਨ੍ਹਾਂ ਨੂੰ ਮਿੱਠੀ ਨਹੀਂ ਲੱਗਦੀ, ਉਹ ਜੋ ਮਰਜ਼ੀ ਕਹੀ ਜਾਣ, ਮੂੰਹ ਨਾਲ ਮਿੱਠੀ ਲੱਗਦੀ, ਮਿੱਠੀ ਉਹਨਾਂ ਨੂੰ ਲੱਗਦੀ ਨਹੀਂ, ਲੱਗੇ ਤਾਂ ਮੰਨਣ ਨਾ। ਅੰਦਰ ਜਾਣ ਨਾ ਦੇਣ, ਮਿੱਠਾ ਤਾਂ ਬਦੋਰੀ ਅੰਦਰ ਚਲਿਆ ਜਾਂਦਾ। ਅੰਦਰ ਕਿਉਂ ਨਹੀਂ ਜਾਂਦੀ ਬਾਣੀ ਸਾਡੇ? ਅਸਰ ਤਾਂ ਅੰਦਰ ਜਾ ਕੇ ਕਰਨਾ, ਮਿੱਠੀ ਨਹੀਂ ਲੱਗਦੀ ਸਾਨੂੰ।
ਨਾਨਕ ਮਨੋ ਨ ਵਿਸਰੈ ਗੁਣ ਨਿਧ ਗੋਬਿੰਦ ਰਾਏ।
ਮਨੋ ਨਾ ਹੁਣ ਇਸ ਅਵਸਥਾ 'ਚ ਜਾ ਕੇ ਪੋਸੀਬਲ ਹੈ ਮਨੋ ਨਾ ਵਿਸਰੈ। ਫਿਰ ਮਨੋ ਕਿਉਂ ਵਿਸਰੂਗਾ? ਭੁੱਖੇ ਉਸ ਚੀਜ਼ ਦੀ ਹੈ। ਜਦੋਂ ਰੋਜ਼ ਟੇਸਟ ਲੱਗ ਜਾਂਦਾ, ਬੱਚਾ ਦੁੱਧ ਪੀਂਦਾ, ਰੋਜ਼ ਦੁੱਧ ਪੀਂਦਾ, ਬਾਰ-ਬਾਰ ਦੁੱਧ ਪੀ ਜਾਂਦਾ, ਬਾਰ-ਬਾਰ ਤੁਸੀਂ ਹੋਰ ਕੋਈ ਚੀਜ਼ ਖਾ ਕੇ ਦਿਖਾਓ। 1 ਸਾਲ ਤੱਕ, 1.5 ਸਾਲ ਤੱਕ ਬੱਚਾ ਦੁੱਧ ਪੀਂਦਾ ਨਾ, ਕਦੇ ਉਹਨੂੰ ਲੂਣ ਮਿਰਚ ਕੋਈ ਚੀਜ਼ ਦਿੰਦੇ ਆਪਾਂ? ਹੁਣ ਨਹੀਂ ਅਸੀਂ ਕਰ ਸਕਦੇ, ਦੁੱਧ ਪੀ ਸਕਦੇ। ਜੇ ਕਹੇ ਤੁਸੀਂ 2 ਦਿਨ ਰੋਟੀ ਨਾ ਖਾਓ, ਇੱਕ ਦਿਨ ਵੀ ਰੋਟੀ ਨਾ ਖਾਓ, ਦੁੱਧ ਤੇ ਰਹੋ, ਸਾਨੂੰ ਮੁਸ਼ਕਲ ਹੋ ਜਾਂਦਾ। ਇਹ ਦੁੱਧ ਹੈ ਗੁਰਬਾਣੀ। ਸਾਡੇ ਟੇਸਟ ਹੋਰ ਨੇ, ਅਸੀਂ ਸੁਣ ਨਹੀਂ ਸਕਦੇ 2 ਘੰਟੇ ਵੀ। ਕਿਉਂ ਨਹੀਂ ਸੁਣ ਸਕਦੇ? ਟੇਸਟ ਬਦਲ ਗਏ ਨਾ। ਬਾਲ ਬੁੱਧ ਨਹੀਂ ਰਹੀ ਸਾਡੀ। ਬਾਲ ਬੁੱਧ ਸੀ ਤਾਂ ਦੁੱਧ ਪੀਂਦਾ ਸੀ 24 ਘੰਟੇ ਹੀ। ਜਦ ਧੰਨੇ ਪਾਇਆ ਬਾਲ ਬੁੱਧ, ਬਾਲ ਬੁੱਧ ਦਾ ਮਤਲਬ ਇਹ ਹੈ, ਬਾਲ ਬੁੱਧ ਚ ਇਕੱਲੇ ਦੁੱਧ ਤੇ ਦੁੱਧ ਚੰਗਾ ਲੱਗਦਾ ਉਹਨੂੰ, ਹੋਰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਬਾਲ ਬੁੱਧ ਚ ਸਭ ਚੰਗਾ ਲੱਗਦਾ ਹੈ। ਫਿਰ ਟੇਸਟ ਬਦਲ ਜਾਂਦੇ ਨੇ, ਦੁਰਮਤ ਦਾ ਅਸਰ ਹੋ ਜਾਂਦਾ ਹੈ, ਮਾਇਆ ਦੇ ਪਦਾਰਥਾਂ ਦਾ ਅਸਰ ਹੋ ਜਾਂਦਾ ਹੈ। ਮਾਇਆ ਦੇ ਵਿੱਚ ਭਿੰਨ ਭਿੰਨ ਟੇਸਟ ਨੇ। ਔਰ ਧੰਨੇ ਪਾਇਆ ਬਾਲ ਬੁੱਧ, ਬਾਲ ਬੁੱਧ ਦੇ ਵਿੱਚ ਦੁੱਧ ਪਹਿਲੇ ਪਿਆਰ ਲੱਗਾ ਥਣ ਦੁੱਧ। ਉਦੋਂ ਹੀ ਬਚਪਨ 'ਚ ਜਿਹੜਾ ਹੋ ਗਿਆ, ਦੂਆ ਲੱਗਾ ਹੀ ਨਾ ਟੇਸਟ, ਉਹ ਫਟਾਫਟ ਚਲਾ ਜਾਂਦਾ। ਇਸ ਕਰਕੇ ਜਿਹੜੇ ਬਚਪਨ 'ਚ ਧਰੂ ਪ੍ਰਹਲਾਦ ਵਰਗੇ ਇੱਕਦਮ ਹੋ ਗਏ ਨਾ ਬ੍ਰਹਮ ਗਿਆਨੀ, ਉਹ ਦੂਆ ਟੇਸਟ ਨਹੀਂ ਲੱਗਿਆ ਉਹਨਾਂ ਨੂੰ। ਆਈ ਉਹ ਕਹਿੰਦਾ ਮੇਰੀ ਪੱਟੀਆਂ ਲਿਖਦੇ ਸ੍ਰੀ ਗੋਪਾਲ, ਮੈਂ ਰਾਮ ਨਾ ਛੋਡੂੰ ਗੁਰੇ, ਇੱਕ ਰਾਮ ਨਾ ਛੋਡੂੰ ਗੁਰੇ ਕਾਲ, ਮੈਂ ਨਹੀਂ ਰਾਮ ਛੱਡਣਾ।
ਨਾਨਕ ਮਨੋ ਨਾ ਵਿਸਰੈ ਗੁਣ ਨਿਧੀ ਗੋਬਿੰਦ ਰਾਏ।
ਮਨੋ ਨਾ ਵਿਸਰੈ, ਕੌਣ ਨਾ ਵਿਸਰੈ? ਗੁਣ ਨਿਧ, ਜਿਹੜਾ ਗੁਣਾਂ ਦਾ ਸਮੁੰਦਰ ਹੈ, ਖਜ਼ਾਨਾ ਹੈ। ਔਰ ਉਹ ਕੌਣ ਹੈ? ਗੋਬਿੰਦ ਰਾਏ। ਗੋਬਿੰਦ ਹੈ ਮੇਰਾ ਵੈਦ ਗੁਰੂ ਗੋਬਿੰਦ। ਗੋਬਿੰਦ ਹੈ, ਉਹ ਬਿੰਦੂ ਹੈ, ਉਹ ਜਗ੍ਹਾ ਹੈ ਜਿੱਥੇ ਜਾ ਕੇ ਸੁਰਤ ਨੇ, ਜਿਹੜਾ ਸੁਰਤ ਦਾ ਟਾਰਗੇਟ ਹੈ ਉਹ ਬਿੰਦੂ ਹੈ। ਜਿਹੜਾ ਨਾ ਸੁਰਤ ਦਾ ਟਾਰਗੇਟ ਹੈ ਉਹ ਗੋਬਿੰਦ ਹੈ। ਜਿੱਥੇ ਜਾ ਕੇ ਸੁਰਤ ਦੀ ਮੰਜ਼ਿਲ ਸਮਾਪਤ ਹੋਣੀ ਹੈ, ਜਿੱਥੇ ਸੁਰਤ ਨੇ ਉੱਪੜਨਾ, ਉੱਪੜਨਾ ਕੋਈ ਬਿੰਦੂ ਹੁੰਦਾ, ਸਾਡਾ ਟਾਰਗੇਟ ਹੁੰਦਾ। ਉੱਥੇ ਜਾ ਕੇ ਸੁਰਤ ਨੇ ਸਮਾ ਜਾਣਾ, ਸ਼ਬਦ ਦੇ ਵਿੱਚ ਸੁਰਤ ਨੇ ਸਮਾ ਜਾਣਾ। ਉੱਥੇ ਜਿਹੜਾ ਮਨ ਨੇ ਸਮਾ ਜਾਣਾ, ਉੱਥੇ ਜਾ ਕੇ ਟਿਕ ਜਾਣਾ ਧਿਆਨ। ਬਸ ਜਿਵੇਂ ਸਮੁੰਦਰ 'ਚ ਜਾ ਕੇ ਦਰਿਆ ਦਾ ਪਾਣੀ ਟਿਕ ਜਾਂਦਾ, ਸਮਾ ਜਾਂਦਾ, ਟਿਕ ਜਾਂਦਾ।